ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਤੁਹਾਨੂੰ ਪਤਾ ਹੈ ਵੀ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਬਰਸੀ ਆ ਰਹੀ ਹੈ ਅਤੇ ਉਹਦੇ ਸੰਬੰਧ ਵਿੱਚ ਆਪਣੇ ਪਿੰਡ ਸ਼ੇਰੋਂ ਵੱਲੋਂ ਲੰਗਰ ਲਗਾਇਆ ਜਾਂਦਾ ਹੈ ਮਸਤੂਆਣਾ ਸਾਹਿਬ, ਅਤੇ ਉਹਦੀਆਂ ਤਿਆਰੀਆਂ ਪੂਰੀਆਂ ਜ਼ੋਰਾਂ 'ਤੇ ਚੱਲ ਰਹੀਆਂ ਨੇ। ਪਹਿਲਾਂ ਸਾਡੇ ਕੋਲ ਆ ਲਾਲ ਮੈਟ ਪਏ ਨੇ ਜੋ ਇੱਧਰ ਇਹ ਹੁੰਦੇ ਸੀ ਜੀ, ਜੋ ਗਰਾਊਂਡ ਦੇ ਵਿੱਚ ਆਪਣਾ ਲੰਗਰ ਲੱਗਦਾ ਉੱਥੇ ਬਿਠਾ ਕੇ ਸੰਗਤਾਂ ਨੂੰ ਲੰਗਰ ਛਕਾਉਂਦੇ ਸੀ।
ਕਾਹ ਚ
ਅਤੇ ਐਤਕੀ ਸਾਡੇ ਕੁਝ ਭੈਣਾਂ ਅਤੇ ਭਾਈਆਂ ਵੱਲੋਂ ਕੋਈ ਸੇਵਾ ਆਈ ਸਾਨੂੰ, ਅਤੇ ਅਸੀਂ ਨਾ ਚਾਲੀਆਂ ਮੰਨ ਲਓ ਲੋਹੇ ਦੀਆਂ ਫੱਟੀਆਂ ਤਿਆਰ ਕਰਾਈਆਂ ਨੇ ਜੀ। ਮੇਰਾ ਖਿਆਲ ਚਾਲੀ ਪੰਤਾਲੀ ਫੱਟੀਆਂ ਨੇ, ਦਸ ਦਸ ਫੁੱਟੀਆਂ ਜਿਹੜੇ ਅਸੀਂ ਤਿਆਰ ਕਰੇ ਨੇ। ਆਹ ਸਾਡਾ ਪੀਤੀ ਹੈ ਜੀ, ਜਿਹੜਾ ਪੇਂਟਰ ਹੈ, ਇਹ ਕਹਿੰਦਾ ਮੈਂ ਰੰਗ ਕਰੂੰਗਾ। ਗੁਰਵਿੰਦਰ ਹੈ। ਅਤੇ ਇਹ ਸਾਰੀਆਂ ਅਸੀਂ ਮੰਨ ਲਾ ਜਿੰਨੀਆਂ ਕੁ ਤਿਆਰ ਹੋ ਜਾਂਦੀਆਂ ਨੇ ਉਨੀਆਂ ਕੁ ਲਿਆ ਕੇ ਉਹਨਾਂ 'ਤੇ ਰੰਗ ਮਾਰ ਦਿੰਦੇ ਹਾਂ।
ਉਹ ਹਵਾ ਨਿਕਲ ਜੂ ਸਾਰੀ।
ਹੁਣ ਮੇਰਾ ਖਿਆਲ ਇਹ ਵੀਹ ਪੱਚੀ ਤਿਆਰ ਹੋ ਗਈਆਂ ਸੀ ਅਤੇ ਅਸੀਂ ਇਹਨਾਂ ਉੱਤੇ ਰੰਗ ਮਾਰਨਾ ਸ਼ੁਰੂ ਕਰਤਾ। ਅਤੇ ਬਾਕੀ ਸਾਰੇ ਸਾਡੀ ਕਮੇਟੀ ਹੈ, ਲੰਗਰ ਕਮੇਟੀ ਹੈ, ਸਾਰੇ ਭਰਾਵਾਂ ਦਾ ਬਹੁਤ ਵੱਧ ਚੜ੍ਹ ਕੇ ਸਹਿਯੋਗ ਹੁੰਦਾ ਇਸ ਲੰਗਰ ਦੇ ਵਿੱਚ। ਸਾਰੇ ਨੌਜਵਾਨ ਮੁੰਡੇ ਇਕਜੁੱਟ ਹੋ ਕੇ ਸੇਵਾ ਕਰਦੇ ਆ।
ਚਾਹ ਪੁੰਨੀ ਚੱਕ ਕੇ ਦੇਖ ਲੈ।
ਅਤੇ ਆਪਣਾ ਪੀਤੀ ਨੇ ਕਹਿਣਾ ਮੈਂ ਆਪਦਾ ਭਾਈ ਰੰਗ ਮੈਂ ਕਰੂੰ, ਅਤੇ ਆਪਣਾ ਸੁਖਮਨ ਖੜ੍ਹਾ। ਅਤੇ ਪੀਤੀ ਨੇ ਕਰਤਾ ਜੀ ਕੰਮ ਸਟਾਰਟ। ਕਹਿੰਦਾ ਵੀ ਇੱਧਰੋਂ ਰੇਤਾ ਪੈਂਦਾ ਅਤੇ ਅਸੀਂ ਉਹਦੇ ਉੱਤੇ ਰੱਖਤਾ, ਦੇਖਦੇ ਹਾਂ ਜੀ ਵੀ ਕਾਮਯਾਬ ਹੋਊਗਾ ਕਿ ਨਹੀਂ ਕੰਮ।
ਹਵਾ ਕਿੱਧਰ ਨੂੰ ਚੱਲਦੀ ਆ?
ਇੱਧਰੋਂ ਖੰਭੇ ਦੇ ਉੱਤੇ ਰੱਖ ਲਿਆ ਤੀ, ਖੰਭਾ ਪਿਆ ਸੀ ਸਾਡੇ ਕੋਲੇ।
ਆ ਕੌਲੀਆਂ ਹੀ ਚੱਕ ਕੇ ਦੇਖ।
ਅਤੇ ਉੱਧਰ ਆਪਣਾ ਅਵਤਾਰ ਹੈ, ਜਿੰਮੀ ਹੈ, ਸਾਰੇ ਭਰਾਵਾਂ ਦੇ ਸਹਿਯੋਗ ਨਾਲ ਹੈ ਨਾ ਥੋੜ੍ਹਾ ਥੋੜ੍ਹਾ ਕਰਕੇ ਸਾਰੇ ਕੰਮ
ਚੱਲਦੀ ਤਾਂ ਨਹੀਂ ਹਵਾ ਹੀ ਮਰੀ ਜਾਂਦੇ।
ਬਾਬੇ ਦੀ ਕਿਰਪਾ ਨਾਲ ਅਸੀਂ ਨੇਪਰੇ ਚਾੜਾਂਗੇ। ਅਤੇ ਆਹ ਪਹਿਲਾਂ ਇਹਨੂੰ ਆਖਿਆ ਵੀ ਤੂੰ ਹੈ ਨਾ ਵੀ ਪੂਰੇ ਗੌਰ ਨਾਲ ਰੰਗ ਕਰਨਾ।
ਲੈ ਹੁਣ ਯਾਰ ਕਾਹਨੂੰ
ਪੀਤੀ ਕਹਿੰਦਾ ਵੀ ਕੋਈ ਚੱਕਰ ਨਾ ਮੰਨੋ, ਕਿਉਂਕਿ ਇਹ ਮਸ਼ੀਨਾਂ ਦਾ ਕੰਮ ਕਰਦਾ ਮੁੰਡਾ, ਤੂੜੀਆਂ ਵਾਲੀਆਂ ਮਸ਼ੀਨਾਂ ਦਾ ਵਪਾਰੀ ਵੀ ਹੈ। ਅਤੇ ਇਹ ਕਹਿੰਦਾ ਬਈ ਕੋਈ ਚੱਕਰ ਨਹੀਂ, ਕਹਿੰਦਾ ਮੈਂ ਪੂਰੀ ਗੌਰ ਨਾਲ ਕਹਿੰਦਾ ਆਪਦਾ ਕੰਮ ਕਰੂੰਗਾ।
ਬੋਲ ਤਾਂ ਆਪੀ ਜਾਵਾਂਗੇ।
ਕਹਿੰਦਾ ਵੀ ਤੁਸੀਂ ਮੈਨੂੰ ਇੱਧਰ ਸਾਫ਼ ਕਰ ਕਰਕੇ ਰੇਗਮਾਰ ਲਾ ਕੇ ਇੱਧਰ ਰੱਖੀ ਜਾਓ ਤੁਸੀਂ ਸਾਈਡ 'ਤੇ। ਅਸੀਂ ਨੇ ਆਖਿਆ ਠੀਕ ਹੈ ਬਈ। ਲਓ ਜੀ, ਰੰਗ ਮਾਰਨਾ ਕਰਤਾ ਸਟਾਰਟ ਮੁੰਡੇ ਨੇ। ਅਤੇ ਬਾਕੀ ਤੁਹਾਨੂੰ ਅੱਗੇ ਅੱਗੇ ਵੀ ਦਿਖਾਉਣੇ ਆ ਕਿੱਦਾਂ ਕਿੱਦਾਂ ਸਫਾਈ ਦੇਖਿਓ ਮੁੰਡੇ ਦੇ ਰੰਗ 'ਚ, ਜਮਾਂ ਪੂਰਾ ਘੈਂਟ। ਅਤੇ ਪੂਰਾ ਰੰਗ ਮਾਰ ਕੇ ਜੀ ਆਪਣੇ ਇਹ ਕਰਤੀਆਂ ਤਿਆਰ, ਦੇਖੋ ਕਿੰਨਾ ਫਰਕ ਪੈ ਗਿਆ ਹੈ ਨਾ।
ਪੀਤੀ ਕਿਵੇਂ ਆ?
ਅਤੇ ਪੀਤੀ ਕਹਿੰਦਾ ਮੈਂ ਸੈੱਟਾਂ ਵੀ, ਤੇ ਹਾਸੀ ਮਜ਼ਾਕ ਤੁਹਾਨੂੰ ਪਤਾ ਫਿਰ ਹਾਸੀ ਮਜ਼ਾਕ ਵੀ ਸਾਰਾ ਜ਼ਰੂਰੀ ਹੁੰਦਾ ਹੈ ਨਾ।
ਫਿਰਦਾ ਕੰਮ ਪੀਤੀ ਨੇ ਅੱਜ ਜਮਾ ਪੂਰਾ ਗੌਰ ਕਰਤਾ ਅੱਜ ਰੰਗ ਦਾ।
ਗੱਲਾਂ ਨਾਲ ਨਾਲ ਪੀਤੀ ਨੇ ਰੰਗ ਬਹੁਤ ਟਕਿਆਈ ਨਾਲ ਅਤੇ ਸਮਝਦਾਰੀ ਨਾਲ ਕੀਤਾ।
ਤੜਕੇ ਦਾ ਲੱਗ ਰਿਹਾ ਮੇਰਾ ਯਾਰ।
ਗੁਰਵਿੰਦਰ ਵੀ ਨਾਲ ਲੱਗਿਆ ਰਿਹਾ ਅਤੇ ਆਪਣਾ ਗਿਆ ਸਹਿਜ।
ਬੰਦੇ ਗੱਲ ਕਰ, ਬੰਦੇ ਤਾਂ ਚਾਹੀਦੇ ਨੇ ਇਹਦੇ ਲਈ ਤਿੰਨ ਚਾਰ।
ਅਤੇ ਸਾਰੇ ਭਾਈਆਂ ਦੇ ਸਹਿਯੋਗ ਨਾਲ, ਕਿਉਂਕਿ ਦੋ ਬੰਦੇ ਚੱਕ ਕੇ ਉਹਨਾਂ ਨੂੰ ਐ ਸਾਈਡ 'ਤੇ ਰੱਖ ਦਿੱਤੇ, ਮੈਟ ਰੰਗ ਕੀਤਾ ਸੀ।
ਤੇ ਬਾਕੀ ਅੱਗੇ ਦਿਖਾਵਾਂਗੇ ਤੁਹਾਨੂੰ।
ਇੱਧਰ ਆਪਣਾ ਹਨੀ ਫਿਰਦਾ, ਮੈਟ ਰੰਗ ਹੁੰਦਾ ਜਿਹੜਾ ਨਾਲ ਦੀ ਨਾਲ ਸੁੱਕ ਜਾਂਦਾ।
ਲੰਗਰ ਹਜੇ ਵੱਟੇ ਨਹੀਂ, ਤੁਹਾਨੂੰ ਪਹਿਲਾਂ ਵੀ ਦੱਸਿਆ।
ਸਾਰੀਆਂ ਚੱਲੀਆਂ ਤੇ ਉਹ ਕਰਿਆ ਤੀ, ਕੁਛ ਰਹਿੰਦੀਆਂ ਤੀ ਮਿਸਤਰੀ ਤੋਂ ਲਿਆਉਣ ਵਾਲੀਆਂ ਅਤੇ ਕੁਛ 'ਤੇ ਅਸੀਂ ਨੇ ਕਰਤਾ ਸੀ। ਅਤੇ ਆਹ ਜੀ ਆਪਾਂ ਨੇ ਉੱਥੇ ਮਸਤੂਆਣਾ ਸਾਹਿਬ, ਕਿਉਂਕਿ ਪਿਛਲੀ ਵਾਰ ਮੌਸਮ ਖਰਾਬ ਹੋ ਗਿਆ ਸੀ ਅਤੇ ਭੱਠੀਆਂ ਦੇ ਉੱਤੇ ਮੀਂਹ ਦੀ ਬੜੀ ਪ੍ਰੋਬਲਮ ਆਈ ਤੀ ਪਾਣੀ ਕਰਕੇ, ਅਤੇ ਐਤਕੀ ਅਸੀਂ ਸਹਿਯੋਗ ਨਾਲ, ਸਾਰੇ ਨਗਰ ਦੇ ਸਹਿਯੋਗ ਨਾਲ ਸ਼ੈੱਡ ਦੀ ਤਿਆਰੀ ਵੀ ਕਰਾਈ ਹੈ, ਜਿਹੜਾ ਆਰਜੀ ਤੌਰ 'ਤੇ ਸ਼ੈੱਡ ਤਿਆਰ ਕਰਵਾਇਆ ਲੌਂਗੋਵਾਲ ਤੋਂ, ਵੀ ਇਹਨੂੰ ਆਪਾਂ ਲਾ ਵੀ ਸਕਦੇ ਹਾਂ ਅਤੇ ਉਦੋਂ ਲਾ ਲਾਇਆ ਕਰਾਂਗੇ, ਮਤਲਬ ਦੋ ਦਿਨ ਪਹਿਲਾਂ ਲਾ ਕੇ, ਇੱਧਰ ਨੂੰ ਲਾ ਕੇ ਅੰਦਰ ਕਿਸੇ ਵਧੀਆ ਸੁਭਾਤ ਦੇ ਵਿੱਚ ਰੱਖ ਦਿਆ ਕਰਾਂਗੇ ਸਾਂਭ ਕੇ, ਹੈ ਨਾ, ਵੀ ਜਰ ਜੁਰ ਤੋਂ ਤੁਹਾਨੂੰ ਪਤਾ ਹੀ ਹੈ, ਹੈ ਨਾ, ਲੋਹੇ ਨੂੰ ਜਰ ਬਹੁਤ ਛੇਤੀ ਪੈਂਦੀ ਹੈ।
ਉਹ ਦਵਾਈ ਫੜਾ ਕੇ ਆਉਣੀ ਕਹਿੰਦਾ।
ਅਤੇ ਇਹ ਸਾਰੇ ਮੁੰਡਿਆਂ ਵੱਲੋਂ ਇਹ ਵੀ ਬਹੁਤ ਵਧੀਆ ਉਪਰਾਲਾ ਕੀਤਾ ਕਿ ਉਹ ਆਪਣਾ ਬੂਟਾ ਜੀ ਫਿਰਦਾ ਆ, ਪੀਤੀ ਆ ਗਿਆ ਆਪਣਾ। ਅਤੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਇਹ ਕੰਮ ਹੁੰਦੇ ਬਾਈ, ਤੁਹਾਨੂੰ ਪਤਾ ਇਕੱਲੇ ਨਾਲ ਹੈ ਨਾ ਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਪ੍ਰੀਤ ਹੈ, ਸੁਖਮਨ ਹੈ, ਬੂਟਾ ਹੈ, ਪੀਤੀ ਹੈ, ਤਾਰ ਹੈ। ਅਤੇ ਅਸੀਂ ਇਹ ਤੋਂ ਬਾਅਦ ਘਰੇ ਲਿਆ ਕੇ ਜੀ ਇਹਦੇ ਉੱਤੇ ਰੇਗਮਾਰ ਚਾੜ੍ਹ ਕੇ ਗ੍ਰੈਂਡਰ ਦੇ ਉੱਤੇ ਗੁਰਵਿੰਦਰ ਨੇ ਲਾਈ ਸੇਵਾ, ਕਹਿੰਦਾ ਬਈ ਮੈਂ ਮਾਰਨਾ ਗ੍ਰੈਂਡਰ। ਸਾਰੇ ਇਕੱਲੇ ਇਕੱਲੇ ਬੰਦੇ ਨੇ ਆਪਦਾ ਵਧੀਆ ਤਨਦੇਹੀ ਨਾਲ ਸੇਵਾ ਕੀਤੀ ਅਤੇ ਇਕੱਲੀ ਇਕੱਲੀ ਐਂਗਲ ਦੇ ਉੱਤੇ, ਇਕੱਲੇ ਇਕੱਲੇ ਪਾਈਪ ਦੇ ਉੱਤੇ ਸਾਰਿਆਂ ਨੇ। ਉੱਧਰ ਆਪਣਾ ਤਾਰੂ ਲੱਗ ਰਿਹਾ, ਉਹ ਹੱਥ ਨਾਲ ਰੇਗਮਾਰ ਮਾਰੀ ਜਾਂਦਾ ਅਤੇ ਜਿੰਮੀ ਆ ਗਿਆ, ਇਹ ਵੀ ਰੇਗਮਾਰ ਮਾਰਦਾ। ਅਤੇ ਇੱਧਰ ਮਾਸਟਰ ਜੀ ਖੜ੍ਹੇ ਨੇ, ਉਹ ਕਹਿੰਦਾ ਲਟਾਓ, ਕਿਉਂਕਿ ਸਾਰਿਆਂ ਦੇ ਸਹਿਯੋਗ ਨਾਲ ਹੀ ਹੁਣ ਮੇਰੇ ਖਿਆਲ ਦਸ ਪੰਦਰਾਂ ਦਿਨ ਪਹਿਲਾਂ ਦੇ ਲੱਗ ਰਿਹਾ ਸੀ ਹੌਲੀ ਹੌਲੀ ਕਰਕੇ ਤਿਆਰੀ। ਤੁਹਾਨੂੰ ਪਤਾ ਵੀ ਤੀਹ ਇਕੱਤੀ ਇੱਕ ਫਰਵਰੀ ਦਾ ਆਪਣੇ ਬਾਬਿਆਂ ਦੀ ਬਰਸੀ ਹੁੰਦੀ ਹੈ, ਅਤੇ ਉਦੋਂ ਨੂੰ ਅਸੀਂ ਟਕਿਆਈ ਨਾਲ ਸਾਰਾ ਕੰਮ ਤਿਆਰ ਕਰਕੇ। ਅਤੇ ਆਹ ਰੰਗ ਦੇਖੋ, ਪੀਤੀ ਨੇ ਸ਼ੈੱਡ 'ਤੇ ਵੀ ਰੰਗ ਮਾਰਨਾ ਸਟਾਰਟ ਕਰਤਾ ਜੀ, ਸਾਰੇ ਪਾਈਪਾਂ 'ਤੇ ਏ ਟੂ ਜ਼ੈਡ ਸਫਾਈ ਨਾਲ। ਅਤੇ ਇੱਧਰ ਆਪਣਾ ਹਨੀ ਅਤੇ ਗਿੱਲ, ਇੱਕ ਜਿੰਮੀ ਖੜ੍ਹਾ ਆਪਣਾ। ਸਾਰੇ ਮੁੰਡੇ ਆਪਦੀ ਵਿਉਂਤਬੰਦੀ, ਰਾਇਬਾੜੀ, ਸਾਰਿਆਂ ਦੇ ਸਹਿਯੋਗ ਨਾਲ ਕੰਮ ਹੁੰਦਾ, ਕਿਉਂਕਿ ਇੱਕ ਦੂਜੇ ਦੀ ਰਾਏ ਨਾਲ ਸਾਰੇ ਕੰਮ ਹੁੰਦੇ ਆ। ਪਰ ਪੀਤੀ ਨੇ ਰੰਗ ਬਹੁਤ ਵਧੀਆ ਮਾਰਿਆ, ਜਮਾਂ ਟਕਿਆਈ ਨਾਲ ਜੋ ਵੀ ਕੰਮ ਕੀਤਾ ਟਕਿਆਈ ਨਾਲ ਕੀਤਾ। ਇੱਧਰ ਰੇਗ ਮਾਰ ਤੇ ਆਪਣੇ ਗੁਰਵਿੰਦਰ ਦੀ ਡਿਊਟੀ ਦੀ, ਪ੍ਰੀਤ, ਬੂਟਾ ਇਹ ਪੈਪ ਚੱਕ ਕੇ ਇੱਧਰ ਉੱਧਰ ਰੱਖਦੇ ਸੀ। ਅਤੇ ਆ ਗਏ ਆਪਣੇ ਸਿਆਣੇ ਬੰਦੇ ਜੀ, ਹਨੀ ਨੂੰ ਅਸੀਂ ਪਿਆਰ ਨਾਲ ਮੈਨੇਜਰ ਕਹਿ ਦਿੰਦੇ ਹਾਂ, ਅਤੇ ਆਪਣਾ ਗਿੱਲ ਹੈ ਕਾਪੀ ਵਾਲਾ ਵੱਜਦਾ, ਕਿਉਂਕਿ ਜਿਹੜਾ ਕੁਛ ਵੀ ਨੋਟ ਕਰਾਉਣਾ ਗਿੱਲ ਲਵੇ ਹੁੰਦਾ, ਕੋਈ ਘਿਓ ਹੈ, ਖੰਡ ਹੈ ਅਤੇ ਹੈ ਨਾ ਕੋਈ ਹੋਰ ਵੀ ਸਿੱਧਾ ਪੱਤਾ, ਮਤਲਬ ਕੋਈ ਵੀ ਜਿਹੜਾ ਲੰਗਰ ਦੇ ਵਿੱਚ ਆਉਂਦਾ ਪਕੌੜਿਆਂ ਦਾ।